ਨਾ ਭੁੱਲਣੇ ਮੈਨੂੰ ਮਾਮੇ ਮਾਸੀਆਂ, ਨਾ ਭੁੱਲਣੇ ਮੈਨੂੰ ਮਾਮੇ ਮਾਸੀਆਂ, ਜਿਨ੍ਹਾਂ ਆਪਣਾ ਫਰਜ਼ ਨਿਭਾਇਆ, ਜਿਨ੍ਹਾਂ ਆਪਣਾ ਫਰਜ਼ ਨਿਭਾਇਆ। ਸਮਝ ਨਹੀਂ ਆਉਂਦੀ, ਸਮਝ ਨਹੀਂ ਆਉਂਦੀ, ਸਮਝ ਨਹੀਂ ਆਉਂਦੀ ਮਾਮੀ ਨੂੰ, ਮਾਮੀ ਨੂੰ, ਮਾਮੀ ਨੂੰ। ਸਮਝ ਨਹੀਂ ਆਉਂਦੀ ਮਾਮੀ ਨੂੰ, ਕਿਉਂ ਨਾ ਮੋਹ ਸਾਡਾ ਆਇਆ, ਕਿਉਂ ਨਾ ਮੋਹ ਸਾਡਾ ਆਇਆ। ਸ਼ੁਕਰ ਹੈ ਨਾਨੀ ਜਿਉਂਦੀ ਹਾਲੇ, ਸ਼ੁਕਰ ਹੈ ਨਾਨੀ ਜਿਉਂਦੀ ਹਾਲੇ, ਜਿਸ ਦਿੱਤੀ ਸਦਾ ਹੀ ਹੱਲਾਸ਼ੇਰੀ, ਜਿਸ ਦਿੱਤੀ ਸਦਾ ਹੀ ਹੱਲਾਸ਼ੇਰੀ।